ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਕੋਈ ਟੌਪਿਕ ਨਹੀਂ ਲੈ ਕੇ ਆਇਆ, ਇਹਨੂੰ ਟੌਪਿਕ ਵੀ ਨਹੀਂ ਕਹਿ ਸਕਦੇ। ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਭਰੂਣ ਹਤਿਆ ਬੰਦ ਹੋ ਗਈ ਹੈ? ਕੀ ਕਹੋਗੇ ਇਹਦੇ ਬਾਰੇ? ਕਿਵੇਂ ਸਦੀ ਦੇ ਵਿੱਚ ਆਪਾਂ ਜੀ ਰਹੇ ਹਾਂ ਜਿੱਥੇ ਮੁੰਡੇ ਕੁੜੀਆਂ ਨੂੰ ਬਰਾਬਰ ਸਮਝਿਆ ਜਾਂਦਾ? ਕੀ ਉਹ ਸਮਝ ਰਹੀ ਆ ਦੁਨੀਆ ਇਸ ਚੀਜ਼ ਨੂੰ? ਨਹੀਂ ਸਮਝ ਰਹੀ ਨਾ। ਮੁੰਡੇ ਕੁੜੀਆਂ ਦਾ ਹਲੇ ਵੀ ਜੇ ਕਿਸੇ ਦੇ ਘਰ ਦੇ ਵਿੱਚ ਕੁੜੀ ਹੋ ਜਾਂਦੀ ਤਾਂ ਉਹਨੂੰ ਘਰ ਨੂੰ ਕਿਹਾ ਜਾਂਦਾ ਕਿ ਉਹਦਾ ਭਾਗ ਅਭਾਗੀ ਮੰਨਿਆ ਜਾਂਦਾ ਉਸ ਚੀਜ਼ ਨੂੰ। ਕੀ ਇਹ ਸਹੀ ਹੈ? ਮੈਨੂੰ ਤੁਸੀਂ ਦੱਸੋ। ਮੁੰਡਾ ਤੇ ਕੁੜੀ ਜਦੋਂ ਹੁੰਦੇ ਨੇ, ਜਦੋਂ ਮੁੰਡੇ ਦੇ ਜੰਮੇ ਤੇ ਉਹਨੂੰ ਨਿੰਮ ਬੰਨ੍ਹ ਦਿੰਦੇ ਨੇ, ਕੁੜੀ ਜਦੋਂ ਹੁੰਦੀ ਹੈ ਨਹੀਂ ਬੰਨ੍ਹਦੇ। ਉਦਾਹਰਨ ਦੇ ਰਿਹਾ ਕਿ ਉਹ ਛੋਟੇ ਜੀ ਨੂੰ ਮੁੰਡੇ ਜਾਂ ਕੁੜੀ ਤੋਂ ਉਹਨਾਂ ਨੂੰ ਪਤਾ ਹੈ ਕਿ ਕਿਹੜੀਆਂ ਰਸਮਾਂ ਕੀਤੀਆਂ ਜਾ ਰਹੀਆਂ? ਨਹੀਂ ਪਤਾ ਨਾ। ਕਿਸ ਨੇ ਕੀਤਾ ਇਹ ਚੀਜ਼ਾਂ? ਆਪਣੇ ਸਮਾਜ ਨੇ। ਇੱਕੀਵੀਂ ਸਦੀ ਦੇ ਵਿੱਚ ਜੀ ਰਹੇ ਹਾਂ, ਹਲੇ ਵੀ ਇਹ ਚੀਜ਼ ਹੋ ਰਹੀ ਹੈ, ਭਰੂਣ ਹੱਤਿਆ ਬੰਦ ਨਹੀਂ ਹੋ ਰਹੀ। ਦੋ ਹਜ਼ਾਰ ਪੱਚੀ ਦੇ ਵਿੱਚ ਸੌ ਮਗਰ ਛੇ ਫੀਮੇਲਸ ਨੂੰ ਮਾਰਿਆ ਜਾ ਰਿਹਾ, ਮਤਲਬ ਮੇਲਸ ਜੇ ਸੌ ਨੇ, ਠੀਕ ਹੈ, ਤਾਂ ਚੁਰਾਨਵੇਂ ਫੀਮੇਲਸ। ਇਹੀ ਗਿਣਤੀ, ਮਤਲਬ ਹਲੇ ਦੇਖ ਲਓ ਕਿਹੜੀ ਸਦੀ ਚੱਲ ਰਹੀ ਹੈ, ਕਿੱਥੇ ਤੱਕ ਪਹੁੰਚ ਗਏ ਆਪਾਂ। ਉੱਨੀ ਸੌ ਨੱਬੇ ਦੇ ਵਿੱਚ ਇਹੀ ਐਨ ਐਫ ਐਚ ਸਰਵੇ ਦੇ ਮੁਤਾਬਕ ਦੱਸ ਰਿਹਾ ਮੈਂ ਰਿਪੋਰਟ, ਹਜ਼ਾਰ ਮਗਰ ਸੱਤ ਸੌ ਸਤਾਈ ਕੁੜੀਆਂ ਸੀ ਹਜ਼ਾਰ ਮੁੰਡਿਆਂ। ਦੋ ਹਜ਼ਾਰ ਬਾਰਾਂ ਦੇ ਵਿੱਚ I think ਮੈਂ ਜਦੋਂ ਪੜ੍ਹਦਾ ਹੁੰਦਾ ਸੀ, ਮੈਂ ਇਹ ਚੀਜ਼ ਫੀਲ ਕਰੀ, ਮਤਲਬ ਫੀਲ ਕਰੀ ਵੀ ਤੇ ਮਤਲਬ ਉਦੋਂ ਨਹੀਂ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ। ਜਦੋਂ ਅਸੀਂ ਪੜ੍ਹ ਰਹੇ ਸੀ ਵੀ ਹਜ਼ਾਰ ਮਗਰ ਇੰਨੀ ਕੁੜੀ ਰਹਿ ਗਈ, ਹਜ਼ਾਰ ਮਗਰ ਮੁੰਡੇ ਮਗਰ ਇੰਨੀ ਰਹਿ ਗਈ, ਉਦੋਂ ਨਹੀਂ ਪਤਾ ਸੀ। ਹੁਣ ਪਤਾ ਲੱਗਦਾ ਨਾ। ਕਿਉਂ ਪਤਾ ਲੱਗਦਾ ਵੀ ਜਦੋਂ ਆਪਾਂ ਕਹਿ ਦਈਏ ਨਾ ਵੀ ਜਿਹੜੇ ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਤੱਕ ਭਰੂਣ ਹੱਤਿਆ ਹੋਈਆਂ ਨੇ, ਪੱਚੀ ਸਾਲਾਂ ਬਾਅਦ ਆਪਾਂ ਕਹਿੰਦੇ ਨਾ ਕਿਸੇ ਚੀਜ਼ ਦਾ ਇੰਨੇ ਸਾਲਾਂ ਬਾਅਦ ਜਾ ਕੇ ਨਿਚੋੜ ਨਿਕਲਦਾ, ਹੁਣ ਜਾ ਕੇ ਪਤਾ ਲੱਗਦਾ। ਹੁਣ ਵਿਆਹ ਨਹੀਂ ਹੋ ਰਹੇ ਮੁੰਡਿਆਂ ਦੇ, ਕਿਵੇਂ ਹੋਣਗੇ? ਮੈਨੂੰ ਤੁਸੀਂ ਦੱਸੋ ਕਿਵੇਂ ਹੋਣਗੇ? ਜਦੋਂ ਇਹੋ ਜਿਹਾ ਕੁਝ ਹੋਊਗਾ, ਠੀਕ ਹੈ, ਫਿਰ ਕਿਵੇਂ ਹੋ ਜਾਣਗੇ? ਉਹਦਾ ਦੇਖੋ ਹੁਣ ਅਸੀਂ ਪਤਾ ਲੱਗ ਰਿਹਾ ਹਾਲੇ ਵੀ ਲੋਕ ਸੁਧਰ ਨਹੀਂ ਰਹੇ। ਕੀ ਆਪਾਂ ਕੀ ਮੈਸੇਜ ਦੇ ਰਹੇ ਹਾਂ ਸੁਸਾਇਟੀ ਨੂੰ? ਇਹ ਮੈਸੇਜ ਦੇਣਾ ਹੈਗਾ ਕੁੜੀ ਘਰ ਚ ਆ ਗਈ, ਉਹ ਘਰ ਦਾ ਵੰਸ਼ ਕਿਵੇਂ ਚੱਲੂ? ਇਹ ਟਰੁੱਥ ਹੈ? ਇਹ ਕੋਈ ਟਰੁੱਥ ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ। ਮੇਰੇ ਪਰਸਨਲ ਪੁਆਇੰਟ ਆਫ View ਨਾਲ ਇਹ ਸਹੀ ਨਹੀਂ ਹੈ, ਇਸ ਨੂੰ ਬੰਦ ਹੋਣਾ ਚਾਹੀਦਾ। ਸਾਰਾ ਕੁਝ ਗੌਰਮੈਂਟ ਦੇ ਸਿਰ ਤੇ ਨਾ ਛੱਡੀ ਜਾ ਕੇ ਕੁਝ ਆਪ ਵੀ ਸਮਾਜ ਦਾ ਚੰਗੀ ਚੰਗੀ ਸੋਚ ਦਾ ਵਿਕਾਸ ਕਰੀਏ, ਨਿਊ ਜਨਰੇਸ਼ਨ ਕੁਝ ਸੋਚੇ, ਇਸ ਚੀਜ਼ ਦਾ ਵਿਕਾਸ ਕੀਤਾ ਜਾਵੇ, ਮਤਲਬ ਆਪਣਾ ਦਿਮਾਗ ਦਾ ਆਪਦੇ ਸੁਚਾਰੂ ਉਹਦੇ ਤੇ ਚੰਗੇ ਵਿਚਾਰ ਲਿਆਂਦੇ ਜਾਣ, ਤਾਂ ਜਾ ਕੇ ਆਪਾਂ ਇੱਕ ਚੰਗਾ ਸਮਾਜ ਵਿਚਰ ਸਕੀਏ। ਔਰਤ ਨੂੰ ਹਲੇ ਵੀ ਅਪਸ਼ਬਦ ਬੋਲੇ ਜਾਂਦੇ ਨੇ, ਹਲੇ ਵੀ ਉਹਨੂੰ ਮਾੜੀ ਨਿਗਾਹ ਨਾਲ ਦੇਖਿਆ ਜਾਂਦਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਦੇ ਰਾਹੀਂ ਕੁਝ ਮੈਸੇਜ ਅੱਛਾ ਮਿਲਿਆ ਹੋਵੇ। ਉਮੀਦ ਕਰਦਾ ਤੁਸੀਂ ਵੀ ਇਸ ਮੇਰੀ ਸੋਚ ਦੇ ਨਾਲ ਖਰੇ ਉਤਰੋਗੇ, ਤੇ ਜੇ ਕੋਈ ਤੁਹਾਨੂੰ ਵੀ ਲੱਗਦਾ ਹੈ ਕਿ ਹਾਂ ਮਤਲਬ ਕੋਈ ਕਿਸੇ ਜਗ੍ਹਾ ਤੇ ਗਲਤ ਮੈਸੇਜ ਦਿੱਤਾ ਜਾ ਰਿਹਾ, ਤਾਂ ਉਸ ਨੂੰ ਜਾ ਕੇ ਉਸ ਮੈਸੇਜ ਨੂੰ ਜਾ ਕੇ ਉੱਥੇ ਜਗ੍ਹਾ ਤੇ ਆਪਣਾ ਪੁਆਇੰਟ ਆਫ View ਰੱਖੋ ਕਿ ਹਾਂ ਜੇ ਕੋਈ ਅੱਛਾ ਕਰ ਰਿਹਾ, ਕੁੜੀ ਦੇ ਜੰਮਣ ਤੇ ਨਿੰਮ ਬੰਨ੍ਹ ਰਿਹਾ, ਤਾਂ ਉਸਨੂੰ ਉਤਸ਼ਾਹਿਤ ਕਰੋ, ਠੀਕ ਹੈ। ਜੇ ਕੋਈ ਕੁੜੀ ਦੇ ਹੋਣ ਤੇ ਉਹਨੂੰ ਐਦਾਂ ਕਹਿ ਰਿਹਾ, ਕੁਝ ਵੀ ਬੋਲ ਰਿਹਾ, ਤਾਂ ਉਸ ਚੀਜ਼ ਨੂੰ ਨਿਗਲੈਕਟ ਕਰੋ ਤਾਂ ਕਿ ਉਸਨੂੰ ਉਸ ਤੋਂ ਉਹ ਜ਼ਿਆਦਾ ਹੋਰ ਪ੍ਰਫੁੱਲਿਤ ਨਾ ਹੋਵੇ, ਉਸ ਦੇ ਵਿਚਾਰਾਂ ਨੂੰ ਉੱਥੇ ਹੀ ਦਬ ਜਾਣ। So keep supporting my video. Thanks for watching.